ਗੋਪਾਲ ਚਾਵਲਾ ਉਹ ਨਾਂ ਹੈ ਜੋ ਇਸ ਵੇਲੇ Kartarpur ਲਾਂਘੇ ਤੇ ਗ੍ਰਹਿਣ ਬਣ ਕੇ ਲੱਗਾ ਹੋਇਆ ਹੈ, ਜਿਸ ਕਾਰਨ ਭਾਰਤ ਅਤੇ ਪਾਕਿਸਤਾਨ ਸਰਕਾਰ ਦੇ ਨਾਲ 2 ਤਰੀਕ ਨੂੰ ਹੋਣ ਵਾਲੀ ਮੀਟਿੰਗ ਰੱਦ ਕਰ ਦਿੱਤੀ ਗਈ ਹੈ। ਅਸਲ ਵਿੱਚ ਵਕਤ ਬੇਵਕਤ ਭਾਰਤ ਸਰਕਾਰ ਦੇ ਖਿਲਾਫ ਅਤੇ ਖਾਲਿਸਤਾਨ ਦੇ ਹੱਕ ਵਿੱਚ ਖੁੱਲ੍ਹੇਆਮ ਬੋਲਦਾ ਰਹਿੰਦਾ ਹੈ ਗੋਪਾਲ ਸਿੰਘ ਚਾਵਲਾ। ਇੰਨਾ ਨਹੀਂ, ਗੋਪਾਲ ਚਾਵਲਾ ਕਾਰਨ ਹੀ Navjot singh sidhu ਉਸ ਵੇਲੇ ਚਰਚਾ ਵਿੱਚ ਆ ਗਏ ਸਨ, ਜਦੋਂ ਗੋਪਾਲ ਚਾਵਲਾ ਦੇ ਨਾਲ ਉਹਨਾਂ ਦੀ ਫੋਟੋ ਸੋਸ਼ਲ ਵਿਰੋਧੀਆਂ ਨੇ ਮੁੱਦਾ ਬਣਾ ਲਿਆ ਸੀ। ਪਾਕਿਸਤਾਨ ਨੇ ਖਾਲਿਸਤਾਨੀ ਪੱਖੀ ਗੋਪਾਲ ਸਿੰਘ ਚਾਵਲਾ ਦੇ ਨਾਲ-ਨਾਲ ਕਮੇਟੀ 'ਚ ਤਾਰਾ ਸਿੰਘ, ਮਹਿੰਦਰ ਸਿੰਘ, ਬੇਅੰਤ ਸਿੰਘ ਅਤੇ ਕੁਲਵੰਤ ਸਿੰਘ ਨੂੰ ਸ਼ਾਮਿਲ ਕੀਤਾ ਹੈ, ਜਿਸ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਦੇ ਡਿਪਟੀ ਹਾਈ ਕਮਿਸ਼ਨਰ ਸੈਯਦ ਹੈਦਰ ਨੂੰ ਤਲਬ ਕਰਕੇ ਜਵਾਬ ਮੰਗਿਆ ਹੈ। ਭਾਰਤ ਨੇ ਪੁੱਛਿਆ ਕਿ ਗੋਪਾਲ ਸਿੰਘ ਦਾ Kartarpur ਪ੍ਰੋਜੈਕਟ ਦੇ ਨਾਲ ਕੀ ਵਾਸਤਾ ਹੈ। ਭਾਰਤ ਸਰਕਾਰ ਨੇ ਪੂਰੇ ਮਾਮਲੇ ਤੇ ਪਾਕਿਸਤਾਨ ਤੋਂ ਸਪਸ਼ਟੀਕਰਨ ਮੰਗਿਆ ਹੈ, ਜਿਸ ਦੇ ਨਾਲ ਭਾਰਤ ਨੇ ਕਿਹਾ ਹੈ ਕਿ 2 ਤਰੀਕ ਨੂੰ ਹੋਣ ਵਾਲੀ ਮੀਟਿੰਗ ਪਾਕਿਸਤਾਨ ਦੇ ਜਵਾਬ ਤੇ ਹੀ ਨਿਰਭਰ ਕਰੇਗੀ। ਅਸਲ 'ਚ ਪਾਕਿਸਤਾਨੀ ਗੋਪਾਲ ਸਿੰਘ ਚਾਵਲਾ ਜਮਾਤ ਉਲ ਦਾਵਾ ਦੇ ਸਰਗਨਾ ਹਾਫਿਜ਼ ਸਈਦ ਦਾ ਕਾਫੀ ਕਰੀਬੀ ਮੰਨਿਆ ਜਾਂਦਾ ਹੈ, ਜੋ ਕਿ ਭਾਰਤ ਨੂੰ ਅਤੀ ਲੋੜੀਂਦਾ ਹੈ। ਇਸ ਲਈ ਭਾਰਤ ਨੇ ਕਿਹਾ ਹੈ ਕਿ ਗੋਪਾਲ ਚਾਵਲਾ ਦਾ ਨਾਮ ਨਾਕਾਬਿਲੇ ਬਰਦਾਸ਼ਤ ਹੈ। ਉਧਰ ਪਾਕਿਸਤਾਨ ਨੇ ਵੀ ਪੂਰੇ ਮਾਮਲੇ ਤੇ ਆਪਣਾ ਨਜ਼ਰੀਆ ਪੇਸ਼ ਕੀਤਾ ਹੈ। ਪਾਕਿਸਤਾਨ ਨੇ ਕਿਹਾ ਹੈ ਕਿ ਮੀਟਿੰਗ ਕਰਨ ਜਾਂ ਨਾ ਕਰਨ ਬਾਰੇ ਭਾਰਤ ਦੀ ਗੱਲ ਸਮਝ ਤੋਂ ਬਿਲਕੁਲ ਪਰੇ ਹੈ।